ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਲਫਾਸ ਭਾਗ ਦੂਜਾ। ਸੰਤਾ ਤੇ ਜੋਰਾ ਦੋ ਭਰਾ ਸਨ। ਦੋਵਾਂ ਕੋਲ ਬਾਰਾਂ ਕਿੱਲੇ ਜ਼ਮੀਨ ਸੀ। ਜ਼ਮੀਨ ਉਹਨਾਂ ਨੇ ਉਦੋਂ ਹੀ ਵੰਡ ਲਈ ਸੀ ਜਦੋਂ ਜੋਰਾ ਸੰਤੇ ਨਾਲ ਰੁੱਸ ਕੇ ਬਹਿ ਗਿਆ ਸੀ ਅਤੇ ਜਿੱਦ ਫੜੀ ਬੈਠਾ ਸੀ ਕਿ ਉਹਨੇ ਵਿਆਹ ਕਰਵਾਉਣਾ ਹੈ। ਦਿਆਲੋ ਜੋਰੇ ਨੂੰ ਵਿਆਹੁਣ ਲਈ ਰਾਜੀ ਨਹੀਂ ਸੀ। ਬੇਸ਼ਰਮ ਹੋ ਕੇ ਆਖਦੀ ਸੀ, ਆਹ ਤਿੰਨ ਜਵਾਕ ਹੋਰ ਕਿਹਦੇ ਨੇ ਵੇ? ਕੋਈ ਜੱਟ ਵਿਹੜੇ ਵੜਿਆ ਤਾਂ ਮੱਥੇ ਨਾਲ ਕਿਹੜਾ ਨਾ ਮਾਰੂੰ ਤੇਰੇ ਮੈਂ ਤਿੰਨੇ ਜਵਾਕ, ਤੂੰ ਗੱਲਾਂ ਕਿਹੜੀਆਂ ਕਰਦਾ ਵੇ? ਪਰ ਉਹ ਟਲਿਆ ਨਹੀਂ ਸੀ, ਵਿਆਹ ਕਰਵਾ ਕੇ ਸਾਹ ਲਿਆ। ਆਪਣੇ ਹਿੱਸੇ ਦੀ ਛੇ ਕਿੱਲੇ ਫੇਰ ਜੋਰਾ ਪਾਈ ਨੂੰ ਹੀ ਹਿੱਸੇ ਉੱਤੇ ਦੇਈ ਰੱਖਦਾ। ਉਹਨੇ ਲੋਕਾਂ ਵਾਂਗ ਤੀਜੇ ਸਾਲ ਜ਼ਮੀਨ ਕਦੇ ਬਦਲੀ ਨਹੀਂ ਸੀ। ਹਮੇਸ਼ਾ ਹੀ ਉਹਦੀ ਜ਼ਮੀਨ ਸੰਤੇ ਕੋਲ ਰਹਿੰਦੀ। ਉਹਨੂੰ ਆਪਣੇ ਭਰਾ ਉੱਤੇ ਰੱਬ ਜਿੰਨਾ ਵਿਸ਼ਵਾਸ ਸੀ ਕਿ ਉਹ ਕੋਈ ਗੜਬੜ ਨਹੀਂ ਕਰੇਗਾ। ਸੰਤੇ ਵਿੱਚ ਜਾਂ ਉਹਦੇ ਦੋਵੇਂ ਮੁੰਡਿਆਂ ਵਿੱਚ ਕਿੱਥੇ ਇੰਨੀ ਤਾਕਤ ਸੀ ਕਿ ਉਹ ਜੋਰੇ ਦੀ ਜ਼ਮੀਨ ਕਦੇ ਦੱਬ ਸਕਦੇ। ਜੋਰਾ ਪੈਸੇ ਵਾਲਾ ਬੰਦਾ ਸੀ, ਸੰਤਾ ਨੰਗ ਭੁੱਖ ਨਾਲ ਘੁਲਣ ਵਾਲਾ ਛੋਟਾ ਕਿਸਾਨ ਸੀ। ਜੱਸੀ ਸਰਪੰਚ ਦੇ ਮੁੰਡੇ ਅਲਬੇਲ ਨਾਲ ਲਿਹਾਜ਼ ਪੈਣ ਕਰਕੇ ਜੋਰੇ ਦੀ ਰਾਜਨੀਤਿਕ ਪੁੱਛ ਦੱਸ ਵੀ ਸੀ। ਜੱਸੀ ਵਾਂਗ ਹੀ ਅਲਬੇਲ ਹੁਣ ਫੀਮ ਦਾ ਧੰਦਾ ਕਰਦਾ। ਕੌਰਾ ਬਾਹਮਣ ਹਾਲੇ ਜਿਉਂਦਾ ਸੀ, ਪਰ ਖਾਸਾ ਬੁੜ੍ਹਾ ਹੋ ਚੁੱਕਿਆ ਸੀ। ਜੱਸੀ ਦੇ ਬਾਹਰਲੇ ਘਰ ਹੀ ਉਹਦਾ ਪੱਕਾ ਟਿਕਾਣਾ ਸੀ। ਫੀਮ ਵਾਲੇ ਰਾਤ ਨੂੰ ਜੀਪ ਲੈ ਕੇ ਆਉਂਦੇ ਤੇ ਕੌਰੇ ਨੂੰ ਹੀ ਜਗਾ ਕੇ ਫੀਮ ਫੜਾ ਜਾਂਦੇ। ਕੌਰਾ ਤਾਂ ਉਹਨਾਂ ਦਾ ਪੱਕਾ ਬੰਦਾ ਸੀ। ਪੈਸੇ ਉਹ ਮੰਡੀਓਂ ਅਲਬੇਲ ਕੋਲੋਂ ਲੈ ਜਾਂਦੇ। ਜਿਵੇਂ ਉਹ ਮੋਮੀ ਕਾਗਜ਼ਾਂ ਵਿੱਚ ਵਲੇਟੀ ਫੀਮ ਫੜਾ ਕੇ ਜਾਂਦੇ, ਕੌਰਾ ਉਵੇਂ ਜਿਵੇਂ ਦੂਜੇ ਦਿਨ ਅਲਬੇਲ ਨੂੰ ਕੱਢ ਕੇ ਫੜਾ ਦਿੰਦਾ। ਕੌਰੇ ਨੇ ਕਦੇ ਮੋਮੀ ਕਾਗਜ਼ ਖੋਲ੍ਹ ਕੇ ਨਹੀਂ ਦੇਖੇ ਸਨ ਬਈ ਉਹਨਾਂ ਵਿੱਚ ਕੀ ਹੈ, ਕੀ ਨਹੀਂ ਹੈ ਜਾਂ ਉਹ ਕਿੰਨਾ ਮਾਲ ਹੈ। ਅਲਬੇਲ ਜੋਰੇ ਨੂੰ ਬੁਲਾ ਲੈਂਦਾ। ਤੱਕੜੀ ਨਾਲ ਤੋਲ-ਤੋਲ ਉਹ ਫੀਮ ਦੀਆਂ ਢੇਰੀਆਂ ਪਾ ਲੈਂਦੇ, ਢੇਰੀਆਂ ਪਾ ਕੇ ਸਾਂਭ ਦਿੰਦੇ। ਅਗਲੇ ਦਿਨ ਅੱਧੀ ਰਾਤ ਪਿੱਛੋਂ ਅਲਬੇਲ ਆਪਣੀ ਜੀਪ ਲੈ ਕੇ ਆਉਂਦਾ। ਜੀਪ ਉਹ ਆਪ ਚਲਾਉਂਦਾ ਹੁੰਦਾ, ਕੋਈ ਤੀਜਾ ਬੰਦਾ ਨਹੀਂ ਹੁੰਦਾ ਸੀ। ਅਲਬੇਲ ਤੇ ਜੋਰਾ ਦੋਵੇਂ ਹੁੰਦੇ। ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਲੇ ਦੁਆਲੇ ਦੇ ਚਾਰ ਪੰਜ ਪਿੰਡਾਂ ਵਿੱਚ ਉਹ ਮਾਲ ਵਰਤਾ ਆਉਂਦੇ। ਐਨਾ ਕੁ ਪਿੰਡ ਹੀ ਉਹ ਅਗਲੇ ਦਿਨ ਕੱਢਦੇ। ਅੱਧੀ ਰਾਤ ਤੋਂ ਬਾਅਦ ਉਸੇ ਵੇਲੇ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਥੰਮਣ ਵਾਲੇ ਪਿੰਡ ਜੋਰਾ ਫੀਮ ਵੇਚਦਾ। ਅਲਬੇਲ ਕਰਕੇ ਪੁਲਿਸ ਵਾਲੇ ਜੋਰੇ ਨੂੰ ਬੁਲਾਉਂਦੇ ਨਹੀਂ ਸਨ। ਜੋਰੇ ਦੀ ਬਹੂ ਨਿੰਮੋ ਕੋਲ ਮੁੜ ਕੇ ਕੋਈ ਜਵਾਕ ਨਹੀਂ ਹੋਇਆ ਸੀ।
ਹੋਰ ਜਵਾਕ ਉਹ ਚਾਹੁੰਦੇ ਵੀ ਨਹੀਂ ਸਨ। ਗੁਰਜੰਟ ਛੋਟਾ ਹੁੰਦਾ ਹੀ ਤਿੱਖੀ ਬੁੱਧੀ ਦਾ ਮਾਲਕ ਸੀ। ਜਵਾਨੀ ਦੀ ਹਵਾ ਦੇਖ ਕੇ ਜੋਰੇ ਨੇ ਫੈਸਲਾ ਕੀਤਾ ਕਿ ਉਹ ਨਾ ਤਾਂ ਆਪ ਖੇਤੀ ਦਾ ਕੰਮ ਕਰੇਗਾ ਤੇ ਨਾ ਹੀ ਆਪਣੇ ਮੁੰਡੇ ਨੂੰ ਇਸ ਕੰਮ ਵਿੱਚ ਫਸਾਏਗਾ। ਹੋਰ ਜਵਾਕ ਤਾਂ ਉਹ ਇਸ ਕਰਕੇ ਪੈਦਾ ਕਰਦੇ ਜੇ ਉਹਨਾਂ ਨੇ ਖੇਤੀ ਕਰਨੀ ਹੁੰਦੀ। ਖੇਤੀ ਦੇ ਕੰਮ ਵਿੱਚ ਹੀ ਬਹੁਤੇ ਬੰਦਿਆਂ ਦੀ ਲੋੜ ਹੁੰਦੀ ਹੈ। ਉਹਨਾਂ ਲਈ ਗੁਰਜੰਟ ਇੱਕੋ ਬਹੁਤ ਸੀ, ਸ਼ੇਰ ਪੁੱਤ। ਗੁਰਜੰਟ ਨੇ ਪਿੰਡ ਦੇ ਸਕੂਲ ਵਿੱਚੋਂ ਦਸਵੀਂ ਕੀਤੀ ਤੇ ਫੇਰ ਸ਼ਹਿਰ ਦੇ ਕਾਲਜ ਜਾ ਕੇ ਬੀ ਏ ਕਰ ਗਿਆ। ਸਹਿਕਾਰੀ ਬੈਂਕਾਂ ਲਈ ਕਲਰਕਾਂ ਦੀਆਂ ਪੋਸਟਾਂ ਨਿਕਲੀਆਂ ਤਾਂ ਉਹ ਸਿਲੈਕਟ ਹੋ ਗਿਆ। ਨਛੱਤਰ ਸਿੰਘ ਸਾਬਕਾ ਐਮ ਐਲ ਏ ਵੱਲੋਂ ਉਹਦੀ ਸਿਫਾਰਸ਼ ਲਾਈ ਗਈ ਸੀ। ਇੱਕ ਲੱਖ ਜੋਰੇ ਲਈ ਕੋਈ ਖਾਸ ਗੱਲ ਨਹੀਂ ਸੀ। ਉਹਨਾਂ ਦਿਨਾਂ ਵਿੱਚ ਉਹਦਾ ਕਾਰੋਬਾਰ ਜ਼ੋਰਾਂ ਉੱਤੇ ਸੀ। ਜੋਰੇ ਨੇ ਅਲਬੇਲ ਨੂੰ ਕਿਹਾ ਸੀ, ਬਾਈ ਜੀ ਆਪਣਾ ਤਾਂ ਇਹੋ ਇੱਕ ਕੰਮ ਹੈ, ਤੇਰੀ ਕਿਰਪਾ ਨਾਲ ਇਹ ਹੋ ਜਾਣਾ, ਮਾੜੀ ਜਿਹੀ ਗੱਲ ਕਰਾ ਦੇ ਮੇਰੀ ਨਛੱਤਰ ਸਿਉਂ ਨਾਲ, ਤੇਰਾ ਆਖਿਆ ਉਹ ਮੋੜ ਨਹੀਂ ਸਕਦਾ। ਅਲਬੇਲ ਨੇ ਆਪਣੇ ਸਹੁਰੇ ਨਾਲ ਗੱਲ ਕੀਤੀ ਤੇ ਦੱਸਿਆ ਕਿ ਕਾਰੋਬਾਰ ਵਿੱਚ ਜੋਰਾ ਸਿੰਘ ਉਹਦਾ ਹਿੱਸੇਦਾਰ ਹੈ। ਜੋਰੇ ਦਾ ਕੰਮ ਆਪਣਾ ਕੰਮ ਸਮਝੋ। ਨਛੱਤਰ ਸਿੰਘ ਬਾਰੇ ਗੁੱਜਾ ਗੁੱਜੀ ਗੱਲ ਦਾ ਸਭ ਨੂੰ ਪਤਾ ਸੀ। ਉਹ ਦਸਵਾਂ ਦਸੌਂਦ ਆਪ ਰੱਖਦਾ ਹੈ। ਸਹਿਕਾਰੀ ਬੈਂਕ ਹੀ ਨਹੀਂ, ਹੋਰ ਮਹਿਕਮਿਆਂ ਵਿੱਚ ਵੀ ਨਛੱਤਰ ਸਿੰਘ ਦਾ ਨੌ ਕੁੰਡਾ ਪੂਰਾ ਅੜਦਾ ਸੀ। ਉਹਦੀ ਝੱਕ ਖੁੱਲ੍ਹੀ ਹੋਈ ਸੀ। ਚੋਣ ਕਮੇਟੀ ਦੇ ਮੈਂਬਰਾਂ ਨੂੰ ਸਿੱਧਾ ਹੀ ਜਾ ਮਿਲਦਾ। ਪੈਸਾ ਖਾਣ ਵਾਲੇ ਇਹਨਾਂ ਦਿਨਾਂ ਵਿੱਚ ਪਾਰਟੀਆਂ ਨਹੀਂ ਦੇਖਦੇ, ਕੰਮ ਦਾ ਬੰਦਾ ਦੇਖਦੇ ਨੇ ਤੇ ਇਹਨਾਂ ਕੰਮਾਂ ਵਿੱਚ ਨਛੱਤਰ ਸਿੰਘ ਪੂਰਾ ਮਾਹਰ ਸੀ। ਅੰਨੀ ਮੱਚੀ ਹੋਈ ਸੀ। ਜੱਟਾਂ ਨੂੰ ਕਰਜ਼ੇ ਦੇਣ ਦਾ ਬਾਜ਼ਾਰ ਗਰਮ ਸੀ। ਜੋਰਾ ਸਿੰਘ ਨੂੰ ਇੱਕ ਲੱਖ ਪਿਆ ਕੋਈ ਖਾਸ ਦੁਖਿਆ ਨਹੀਂ। ਇੱਕ ਲੱਖ ਤਾਂ ਗੁਰਜੰਟ ਨੇ ਪਹਿਲੇ ਸਾਲ ਹੀ ਡੁੱਕ ਦਿੱਤਾ। ਉਹਨੂੰ ਸਾਰੇ ਥੌਂ ਢੰਗ ਪਹਿਲੇ ਇੱਕ ਦੋ ਮਹੀਨਿਆਂ ਵਿੱਚ ਹੀ ਆ ਗਏ ਸਨ। ਉਹਦੇ ਸਾਥੀਆਂ ਨੇ ਉਸ ਨੂੰ ਸਭ ਸਿਖਾ ਦਿੱਤਾ। ਸਾਰਾ ਸਟਾਫ ਵੰਡ ਕੇ ਛਕਦਾ ਸੀ। ਜੋਰਾ ਸਿੰਘ ਦੇ ਘਰ ਵਿੱਚ ਫੇਰ ਤਾਂ ਦੂਹਰੀ ਕਮਾਈ ਆ ਕੇ ਡਿੱਗਦੀ। ਜੋਰਾ ਸਿੰਘ ਦਾ ਕਾਰੋਬਾਰ ਪਹਿਲਾਂ ਵਾਂਗ ਹੀ ਨਿਰਵਿਘਨ ਚੱਲਦਾ ਜਾ ਰਿਹਾ ਸੀ। ਓਨੀ ਹੀ ਕਮਾਈ ਹੁਣ ਗੁਰਜੰਟ ਦੀ ਡਿੱਗਣ ਲੱਗੀ। ਆਪਣੀ ਛੇ ਕਿੱਲੇ ਜ਼ਮੀਨ ਜ਼ੋਰੇ ਨੂੰ ਹੁਣ ਯਾਦ ਚੇਤੇ ਵੀ ਨਹੀਂ ਸੀ। ਹਿੱਸੇ ਦੀ ਫਸਲ ਦਾ ਹੁਣ ਉਹ ਬਹੁਤਾ ਗੋਗਾ ਵੀ ਨਹੀਂ ਕਰਦਾ ਸੀ। ਉਹਦਾ ਵੱਡਾ ਭਰਾ ਸੰਤਾ ਆਪੇ ਹੀ ਉਹਨੂੰ ਜਿੰਨੀ ਕਣਕ ਦੇ ਦਿੰਦਾ, ਉਹ ਚੁੱਪ ਕਰਕੇ ਲੈ ਲੈਂਦਾ। ਉਹਨਾਂ ਦੇ ਘਰ ਵਿੱਚ ਕਣਕ ਦਾ ਹੀ ਬਹੁਤ ਖਰਚ ਸੀ। ਇਹ ਨਹੀਂ ਕਿ ਉਹ ਤਿੰਨ ਜੀਅ ਸਨ। ਮੱਝਾਂ ਦਾ ਪਾਲੀ ਸੀ, ਹੋਰਾਂ ਕੰਮਾਂ ਕਾਰਾਂ ਲਈ ਨੌਕਰ ਸੀ ਤੇ ਸਭ ਤੋਂ ਵੱਡਾ ਖਰਚ ਸੀ ਆਏ ਗਏ ਦਾ। ਰੋਟੀ ਖਾਣ ਵਾਲੇ ਪ੍ਰਾਹੁਣੇ ਧਰਾਉਣੇ ਬਹੁਤ ਆਉਂਦੇ। ਨਿੰਮੋ ਦਾ ਸੁਭਾਅ ਖੁੱਲ੍ਹਾ ਸੀ। ਸੰਤੇ ਨੇ ਤੋਂ ਬਸ ਉਹ ਕਣਕ ਲੈਂਦੇ, ਕਣਕ ਵੱਧ ਲੈ ਲੈਂਦੇ, ਝੋਨੇ ਜਾਂ ਨਰਮੇ ਦਾ ਹਿੱਸਾ ਨਹੀਂ ਲੈਂਦੇ ਸਨ। ਜਦੋਂ ਦੀ ਜੋਰੇ ਕਿਆਂ ਨੇ ਫਿਰਨੀ ਉੱਤੇ ਰਿਹਾਇਸ਼ ਕੀਤੀ ਸੀ, ਉਹਨਾਂ ਨੇ ਆਪਣਾ ਅੰਦਰਲਾ ਘਰ ਵੀ ਸੰਤੇ ਨੂੰ ਛੱਡ ਦਿੱਤਾ। ਫੇਰ ਤਾਂ ਡੰਗਰ ਪਸ਼ੂ ਬੰਨ੍ਹਣ ਲਈ ਅਤੇ ਨੀਰਾ ਦਾਣਾ ਰੱਖਣ ਲਈ ਸੰਤੇ ਕਿਆਂ ਨੂੰ ਖੁੱਲ੍ਹ ਹੋ ਗਈ। ਸੰਤਾ ਫੀਮ ਖਾਂਦਾ ਸੀ, ਚਾਹੇ ਹੁਣ ਉਹ ਖੇਤ ਵਿੱਚ ਘੱਟ ਹੀ ਜਾਂਦਾ, ਜੇ ਜਾਂਦਾ ਵੀ ਤਾਂ ਕੋਈ ਕੰਮ ਨਹੀਂ ਕਰਦਾ ਸੀ। ਫੇਰ ਵੀ ਕੰਮ ਕੀਤੇ ਬਗੈਰ ਹੀ ਉਹਨੂੰ ਫੀਮ ਦੀ ਤਲਬ ਰਹਿੰਦੀ। ਮਾੜੀ ਫੀਮ ਹੁੰਦੀ ਤਾਂ ਉਹਦੇ ਹੱਡ ਪੈਰ ਟੁੱਟਦੇ ਰਹਿੰਦੇ, ਜਿਵੇਂ ਸਰੀਰ ਵਿੱਚ ਕੋਈ ਸੱਤਿਆ ਜਿਹੀ ਨਾ ਰਹਿ ਗਈ ਹੋਵੇ। ਉਹਨੂੰ ਫੀਮ ਉਹਦਾ ਛੋਟਾ ਭਰਾ ਜੋਰਾ ਹੀ ਦਿੰਦਾ। ਉਹ ਤਾਂ ਕੋਈ ਪੈਸਾ ਟਕਾ ਵੀ ਨਹੀਂ ਲੈਂਦਾ ਸੀ। ਦਿਆਲੋ ਜੋਰੇ ਕੋਲ ਜਾਂਦੀ ਤੇ ਤੋਲਾ ਫੀਮ ਦਾ ਫੜ ਲਿਆਉਂਦੀ। ਘਰ ਵਾਲੀ ਗੱਲ ਸੀ, ਇਸ ਬਹਾਨੇ ਨਿੰਮੋ ਨਾਲ ਗੱਲਾਂ ਵੀ ਮਾਰ ਆਉਂਦੀ। ਹੁਣ ਕੁਝ ਹੀ ਦਿਨਾਂ ਤੋਂ ਸੰਤਾ ਖਾਸਾ ਹੀ ਢਿੱਲਾ ਸੀ। ਉਹ ਪਿੰਡਾਂ ਦੇ ਪ੍ਰਾਈਵੇਟ ਡਾਕਟਰ ਕੋਲ ਵੀ ਗਿਆ ਸੀ। ਡਾਕਟਰ ਨੇ ਟੂਟੀਆਂ ਲਾ ਕੇ ਦੇਖੀਆਂ ਸਨ। ਉਹਦਾ ਬੁਖਾਰ ਦੇਖਿਆ, ਬਲੱਡ ਪ੍ਰੈਸ਼ਰ ਦੇਖਿਆ। ਉਹਨੂੰ ਕੋਈ ਬਿਮਾਰੀ ਨਹੀਂ ਸੀ। ਢਿੱਡ ਪੋਲਾ ਭੂਕ ਪਿਆ ਸੀ। ਫਿਰ ਬਿਮਾਰੀ ਕਾਹਦੀ ਸੀ? ਬਸ ਉਹਨੂੰ ਭੁੱਖ ਨਹੀਂ ਲੱਗਦੀ ਸੀ। ਉਹ ਦਿਨ ਵਿੱਚ ਕਈ ਵਾਰ ਜੰਗਲ ਪਾਣੀ ਜਾਂਦਾ, ਇੱਕੋ ਬਿਮਾਰੀ ਸੀ। ਇਹ ਸੰਤੇ ਨੂੰ ਆਪ ਪਤਾ ਸੀ, ਫੀਮ ਮਾੜੀ ਸੀ। ਇਹ ਤੋਲਾ ਜੋਰੇ ਨੇ ਕੋਈ ਜਾਣਬੁੱਝ ਕੇ ਮਾੜਾ ਉਹਨੂੰ ਨਹੀਂ ਦਿੱਤਾ ਸੀ। ਐਤਕੀ ਮਾਲ ਹੀ ਅਜਿਹਾ ਚੰਦਰਾ ਆਇਆ ਹੋਵੇਗਾ। ਰਾਜਸਥਾਨ ਵਿੱਚੋਂ ਤਾਂ ਕੱਚ ਜਿਹੀ ਕੱਚੀ ਫੀਮ ਆਉਂਦੀ, ਉਸ ਵਿੱਚੋਂ ਤਾਂ ਸੁਗੰਧਾਂ ਉੱਠਦੀਆਂ। ਇੱਧਰ ਪੰਜਾਬ ਵਿੱਚ ਜਿੱਥੇ ਉਹਨੂੰ ਪਕਾਇਆ ਜਾਂਦਾ, ਉੱਥੇ ਕਦੇ-ਕਦੇ ਕੋਈ ਗੜਬੜ ਹੋ ਜਾਂਦੀ ਸੀ। ਅਮਲੀ ਖਾਂਦੇ ਤੇ ਪਏ ਪਿੱਟਦੇ ਫਿਰਦੇ। ਉਸ ਦਿਨ ਆਥਣੇ ਜਿਹੇ ਦਿਆਲੋ ਜੋਰੇ ਦੇ ਘਰ ਗਈ। ਜੋਰਾ ਘਰ ਹੀ ਸੀ। ਉਸ ਦਿਨ ਦਾ ਮੁੜਿਆ ਤੁੜਿਆ ਜਿਹਾ ਅਖਬਾਰ ਐਵੇਂ ਬਸ ਦੇਖ ਰਿਹਾ ਸੀ। ਤੜਕੇ ਦੇ ਪੜ੍ਹੇ ਅਖਬਾਰ ਵਿੱਚ ਆਥਣੇ ਕੁਝ ਵੀ ਨਹੀਂ ਰਹਿੰਦਾ। ਤਿੱਖੀ ਤੋਂ ਤਿੱਖੀ ਸੁਰਖੀ ਵੀ ਬੇਹੀ ਤਬੇਹੀ ਲੱਗਦੀ ਹੈ। ਇਹਨਾਂ ਦਿਨਾਂ ਵਿੱਚ ਉਹਨਾਂ ਦੇ ਪਿੰਡ ਬਹੁਤ ਅਖਬਾਰ ਆਉਂਦੇ ਸਨ। ਪੰਜਾਬੀ ਦੇ ਤਿੰਨ ਚਾਰ ਅਖਬਾਰ ਤਾਂ ਖਾਸੀ ਖਾਸੀ ਗਿਣਤੀ ਵਿੱਚ ਆਉਂਦੇ। ਰੋਡੂ ਸ਼ਾਹ ਦੀ ਮੰਡੀ ਵਾਂਗ ਉੱਥੇ ਵੀ ਸਦੇਹਾਂ ਸੱਤ ਵਜੇ ਹੀ ਅਰਾਂ ਵਿੱਚ ਅਖਬਾਰ ਮਿਲ ਜਾਂਦੇ ਸਨ। ਜੋਰਾ ਤੜਕੇ ਹੀ ਚਾਹ ਪੀਣ ਤੋਂ ਬਾਅਦ ਆਪਣਾ ਅਖਬਾਰ ਉਡੀਕਣ ਲੱਗਦਾ। ਉਹਨੂੰ ਪੰਜਾਬ ਦੀ ਰਾਜਨੀਤੀ ਨਾਲ ਵੀ ਕੁਝ ਕੁਝ ਲਗਾਓ ਸੀ। ਜਿਸ ਖ਼ਬਰ ਵਿੱਚ ਨਛੱਤਰ ਸਿੰਘ ਦਾ ਨਾਂ ਬੋਲਦਾ ਹੁੰਦਾ, ਉਹ ਖ਼ਬਰ ਤਾਂ ਉਹ ਉੱਚਾ ਬੋਲ ਕੇ ਪੜ੍ਹਦਾ, ਜਿਵੇਂ ਦੂਜੇ ਕਿਸੇ ਨੂੰ ਸੁਣਾ ਰਿਹਾ ਹੋਵੇ। ਦੂਜਾ ਉੱਥੇ ਕੌਣ ਸੀ? ਗੁਰਜੰਟ ਪਰਾਂ ਕਿਧਰੇ ਹਾਲੇ ਸੁੱਤਾ ਪਿਆ ਹੁੰਦਾ। ਨਿੰਮੋ ਕੰਮ ਧੰਦੇ ਕਰਦੀ ਫਿਰਦੀ। ਉਸ ਅਖਬਾਰ ਨੂੰ ਉੱਚਾ ਬੋਲ ਕੇ ਪੜ੍ਹਨ ਤੋਂ ਬਾਅਦ ਫੇਰ ਉਹ ਉਸੇ ਖ਼ਬਰ ਨੂੰ ਹੌਲੀ-ਹੌਲੀ ਮੂੰਹ ਵਿੱਚ ਪੜ੍ਹਦਾ, ਜਿਵੇਂ ਕੋਈ ਮਜ਼ਾ ਲੈਂਦਾ ਹੋਵੇ। ਦੂਜੀਆਂ ਖ਼ਬਰਾਂ ਧਿਆਨ ਨਾਲ ਉਹ ਪੜ੍ਹਦਾ, ਜਿਹੜੀਆਂ ਇਹ ਦੱਸਦੀਆਂ ਕਿ ਕਿਹੜੀ ਜਗ੍ਹਾ ਕਿੰਨੀ ਭੁੱਕੀ ਫੜੀ ਗਈ ਜਾਂ ਕਿਹੜੇ ਪਿੰਡ ਪੁਲਿਸ ਨੇ ਨਜਾਇਜ਼ ਦੇਸੀ ਸ਼ਰਾਬ ਫੜੀ ਹੈ।
ਅੱਜ ਆਥਣੇ ਚਾਹ ਪੀਣ ਬਾਅਦ ਉਹ ਉਸ ਖ਼ਬਰ ਨੂੰ ਅਖ਼ਬਾਰ ਵਿੱਚ ਲੱਭ ਰਿਹਾ ਸੀ ਤੇ ਦੁਬਾਰਾ ਪੜ੍ਹਨਾ ਚਾਹੁੰਦਾ ਸੀ, ਜਿਸ ਵਿੱਚ ਰਾਮਪੁਰਾ ਫੂਲ ਤੋਂ ਪੰਜ ਕਿਲੋ ਅਫ਼ੀਮ ਫੜੀ ਗਈ ਦਾ ਵੇਰਵਾ ਸੀ। ਜੋਰਾ ਇਹ ਦੇਖਣਾ ਚਾਹੁੰਦਾ ਸੀ ਕਿ ਜਿਨ੍ਹਾਂ ਦੋ ਬੰਦਿਆਂ ਤੋਂ ਇਹ ਅਫ਼ੀਮ ਫੜੀ ਗਈ ਹੈ, ਉਹ ਕਿਤੇ ਉਹਨਾਂ ਦੇ ਆਦਮੀ ਤਾਂ ਨਹੀਂ। ਦਿਆਲੋ ਦਰਵਾਜ਼ੇ ਤੇ ਲੱਗਿਆ ਲੋਹੇ ਦਾ ਗੇਟ ਖੋਲ੍ਹਣ ਤੋਂ ਪਹਿਲਾਂ ਕੋਠੀ ਦੇ ਚੁਬਾਰਿਆਂ ਵੱਲ ਝਾਕਣ ਲੱਗੀ ਤੇ ਜਿਵੇਂ ਝਾਕਦੀ ਹੀ ਖੜ੍ਹੀ ਰਹਿ ਗਈ। ਮਨ ਵਿੱਚ ਚਿਤਵ ਰਹੀ ਸੀ ਕਿ ਇਹ ਵੀ ਤਾਂ ਉਸੇ ਮਾਂ ਦੇ ਢਿੱਡੋਂ ਜੰਮਿਆ ਸੀ। ਸੰਤੇ ਦੀ ਕਿਸਮਤ ਕਿਉਂ ਮਾੜੀ ਲਿਖੀ ਗਈ। ਉਹਨੇ ਝੋਰਾ ਕੀਤਾ ਕਿ ਉਹ ਤਾਂ ਉਸੇ ਸਦੀਆਂ ਪੁਰਾਣੇ ਮਕਾਨ ਵਿੱਚ ਬੈਠੇ ਹਨ ਤੇ ਜੋਰੇ ਨੇ ਕੋਠੀਆਂ ਪਾ ਲਈਆਂ, ਮਾਰ ਫੜ ਕੇ ਮਹਿਲ ਉਸਾਰ ਲਏ। ਮਹਿਲਾਂ ਵਾਲੀ ਕਿੰਨੀ ਚੰਗੀ ਕਿਸਮਤ ਲੈ ਕੇ ਜੰਮੀ ਸੀ ਜਿਹੜੀ ਜੋਰੇ ਨੂੰ ਵਿਆਹੀ ਗਈ ਤੇ ਹੁਣ ਇੱਥੇ ਸੁਰਗ ਭੋਗਦੀ ਹੈ। ਉਦੋਂ ਤਾਂ ਇੱਕ ਵਾਰੀ ਉਹਦੇ ਕਰਕੇ ਹੀ ਉਹ ਜੋਰੇ ਨਾਲ ਰੁੱਸ ਕੇ ਪੇਕੀਂ ਜਾ ਬੈਠੀ ਸੀ। ਕਿੰਨਾ ਪਿੱਟਣਾ ਪਾਇਆ ਹੋਇਆ ਸੀ। ਅਖੇ ਥੰਮਣ ਵਾਲੇ ਮੈਂ ਮੁੜ ਕੇ ਜਾਣਾ ਹੀ ਨਹੀਂ। ਜੋਰੇ ਨੂੰ ਮਰਿਆ ਖਪਿਆ ਸਮਝ ਕੇ ਮਾਂ ਦੇ ਬਾਹਰ ਹੀ ਰੰਡੇਪਾ ਕੱਟ ਲਵਾਂਗੀ। ਹੁਣ ਦੇਖ ਲਓ, ਉਹੀ ਜੋਰਾ ਏ ਜਿਸ ਨੇ ਨਿੰਮੋ ਨੂੰ ਪਟਰਾਣੀ ਬਣਾ ਰੱਖਿਆ ਏ। ਦਿਆਲੋ ਝੁਰਦੀ, ਉਹ ਕਿੰਨਾ ਚੰਗਾ ਸਮਾਂ ਸੀ ਜਦੋਂ ਇਹੀ ਮਰੀ ਪੈਣਾ ਜੋਰਾ ਉਹਦੇ ਬਿਨਾਂ ਸਾਹ ਨਹੀਂ ਲੈਂਦਾ ਹੁੰਦਾ ਸੀ। ਉਹਦੀ ਨਵੀਂ ਨਵੇਲੀ ਨਾਲੋਂ ਮੈਂ ਉਹਨੂੰ ਕਿੰਨੀ ਚੰਗੀ ਲੱਗਦੀ ਸੀ। ਵਕਤ-ਵਕਤ ਦੀਆਂ ਗੱਲਾਂ ਨੇ ਭਾਈ। ਉਹਨੇ ਹੌਂਕਾ ਲਿਆ, ਚੰਗਾ ਤਾਂ ਹੁਣ ਵੀ ਬਥੇਰਾ ਏ ਜੋਰਾ। ਉਹਨਾਂ ਦੇ ਟੱਬਰ ਨੂੰ ਐਨਾ ਚਾਹੁੰਦਾ ਏ ਤੇ ਥੋੜ੍ਹੇ ਮਦਦ ਵੀ ਕਰ ਦਿੰਦਾ ਏ, ਪਰ ਉਹਦੇ ਨਾਲ ਸਾਡਾ ਮੇਲ ਕਿੱਥੇ? ਉਹ ਇਹਨਾਂ ਹੀ ਵਹਿਣਾਂ ਵਿੱਚ ਡੁੱਬੀ ਲੋਹੇ ਦੇ ਗੇਟ ਤੋਂ ਬਾਹਰ ਸੁੰਨ ਜਿਹੀ ਬਣੀ ਖੜ੍ਹੀ ਸੀ ਤੇ ਨਿੰਮੋ ਨੇ ਅੰਦਰੋਂ ਆ ਕੇ ਗੇਟ ਖੋਲ੍ਹ ਦਿੱਤਾ। ਬੋਲੀ, ਲੈ ਤੂੰ ਖੜ੍ਹੀ ਏਂ? ਮੈਨੂੰ ਵੀ ਲੱਗਿਆ ਜਿਵੇਂ ਕੋਈ ਬਾਹਰ ਖੜ੍ਹਾ ਹੋਵੇ, ਕੀ ਪਤਾ ਸੀ ਤੂੰ ਐਂ। ਤੂੰ ਇਉਂ ਇੱਥੇ ਖੜ੍ਹੀ ਕਿਉਂ ਐਂ? ਤੇਰੇ ਮਹਿਲਾਂ ਦੀ ਸਿਫ਼ਤ ਕਰੀ ਜਾਂਦੀ ਸੀ। ਉਹਨੇ ਗੇਟ ਤੋਂ ਅੰਦਰ ਲੰਘ ਕੇ ਆਖਿਆ, ਮਹਿਲ? ਮਹਿਲਾਂ ਪਿੰਡ ਤਾਂ ਉਹ ਦੂਰ ਐ, ਮੇਰੇ ਪੇਕਿਆਂ ਦਾ ਪਿੰਡ। ਨਿੰਮੋ ਨੇ ਲਾਚੜ ਕੇ ਜਵਾਬ ਦਿੱਤਾ। ਨੀ ਨਹੀਂ, ਉਹ ਮਹਿਲਾਂ ਨਹੀਂ, ਆਹ ਮਹਿਲ ਤੇਰਾ ਘਰ, ਜਿਹੜਾ ਐਡਾ ਵੱਡਾ ਛੱਤੀ ਬੈਠੀ ਐਂ। ਇਹ ਕਿਤੇ ਕਿਸੇ ਰਾਜੇ ਦੇ ਮਹਿਲਾਂ ਤੋਂ ਘੱਟ ਐ ਨੀ। ਦਿਆਲੋ ਸੱਚਮੁੱਚ ਦੀਆਂ ਸਿਫ਼ਤਾਂ ਕਰਨ ਲੱਗੀ। ਨੀ ਰਹਿਣ ਦੇ ਦਿਆਲੋ, ਐਵੇਂ ਨਾ ਨਜ਼ਰ ਲਾ। ਲਿਆ ਤੇਰੇ ਪੈਰਾਂ ਦੀ ਮਿੱਟੀ ਚੁੱਲ੍ਹੇ ਵਿੱਚ ਪਾਵਾਂ। ਚੁੱਲ੍ਹੇ ਵਿੱਚ ਤਾਂ ਮਿਰਚਾਂ ਪਾ, ਜੇ ਮੁਸ਼ਕ ਨਾ ਚੜ੍ਹਿਆ ਤਾਂ ਸਮਝ ਨਜ਼ਰ ਲੱਗੀ। ਨਹੀਂ ਪਰ ਤੈਨੂੰ ਐਵੇਂ ਵਹਿਮ ਹੋ ਗਿਆ। ਸੁੱਖ ਨਾਲ ਮੇਰੀ ਨਜ਼ਰ ਕਿਉਂ ਲੱਗੂ ਭਾਈ? ਘਰਦਿਆਂ ਦੀ ਨਜ਼ਰ ਨਹੀਂ ਲੱਗਦੀ ਹੁੰਦੀ, ਬੇਗਾਨਿਆਂ ਦੀ ਲੱਗਦੀ ਹੈ।
ਮੈਂ ਕਿਤੇ ਬੇਗਾਨੀ ਆਂ ਕੋਈ? ਸੁੱਖ ਨਾਲ ਜਿਉਂਦਾ ਰਹੇ ਮੇਰਾ ਦਿਓਰ, ਮਹਿਲ ਉਸਾਰਨ ਵਾਲਾ। ਮੈਂ ਤਾਂ ਇਹਦੀਆਂ ਸੁੱਖਾਂ ਮਨਾਉਂਦੀ ਆਂ। ਦਿਆਲੋ ਨੇ ਹੱਥਾਂ ਦੀ ਤਾੜੀ ਵਜਾਈ। ਨੀ ਇਹਨੂੰ ਵਡਿਆ ਨਾ ਬਾਹਲਾ, ਇਹ ਤਾਂ ਉੱਧਰ ਹੀ ਹੋ ਜਾਂਦਾ। ਮਾੜਾ ਜਿਹਾ ਇਹਦੇ ਕੰਨੀ ਝਾਕ ਲਵੇ ਕੋਈ, ਖੜ੍ਹਾ ਖੜੋਤਾ ਪਾਣੀ ਹੋਜੂ, ਉੱਥੇ ਹੀ ਭੁੱਲ ਜਾਂਦਾ। ਨੀ ਡੁੱਲਣ ਨੂੰ ਹੁਣ ਮੇਰੇ 'ਚ ਕੀ ਐ? ਹੁਣ ਤਾਂ ਜਿਵੇਂ ਕਹਿੰਦੇ ਹੁੰਦੇ ਨੇ ਸਿਵਿਆਂ 'ਚ ਲੱਤਾਂ ਨੇ ਮੇਰੀਆਂ। ਬਥੇਰਾ ਡੁੱਲਿਆ ਤੇਰੇ ਤੇ, ਉਦੋਂ ਤਾਂ ਮੈਨੂੰ ਵੀ ਤਿਆਗੀ ਰੱਖਿਆ। ਕਿੰਨੇ ਸਾਲ ਬੈਠੀ ਰਹੀ ਆਂ ਮਹਿਲੀਂ ਸਬਰ ਕਰਕੇ। ਨੀ ਛੱਡ ਪੁਰਾਣੀਆਂ ਗੱਲਾਂ, ਬਹਿ ਕੇ ਦੁੱਖ ਸੁੱਖ ਕਰਦੀਆਂ ਆਪਾਂ। ਉਹ ਦੋਵੇਂ ਜੋਰੇ ਦੇ ਸਿਰ ਤੇ ਜਿਵੇਂ ਚੜ੍ਹੀਆਂ ਖੜ੍ਹੀਆਂ ਸਨ। ਕੁਰਸੀਆਂ ਲੈ ਕੇ ਬੈਠ ਗਈਆਂ ਤਾਂ ਜੋਰਾ ਬੋਲਿਆ, ਲੈ ਵੀ ਮੈਂ ਤਾਂ ਸਮਝਿਆ ਸੀ ਅੱਜ ਨਹੀਂ ਛੱਡਦੀਆਂ ਮੈਨੂੰ, ਅੱਜ ਤਾਂ ਫਨਾਹ ਕਰਕੇ ਹਟਣਗੀਆਂ ਗਰੀਬ ਜੱਟ ਨੂੰ। ਆ ਤੂੰ ਨਾ ਗਰੀਬ ਕਿਤੇ, ਅੱਜ ਦੀ ਘੜੀ ਤਾਂ ਸਾਰੇ ਪਿੰਡ ਤੇ ਝੰਡੀ ਐ ਤੇਰੀ, ਜੱਸੀ ਵੀ ਹੁਣ ਤਾਂ ਥੱਲੇ ਐ ਤੈਥੋਂ। ਨਾ, ਜੱਸੀ ਥੱਲੇ ਨਹੀਂ, ਹੋਰ ਫੇਰ? ਜੱਸੀ ਦਾ ਮੁੰਡਾ ਅਲਬੇਲ ਜੱਸੀ ਨਾਲੋਂ ਚੌਗੁਣਾ ਵਾਧੂ ਐ। ਮੈਂ ਤਾਂ ਪੈਰ ਵਰਗਾ ਵੀ ਨਹੀਂ ਉਹਨਾਂ ਦੇ। ਫੇਰ ਹੌਲੀ ਦੇ ਕੇ ਕਹਿਣ ਲੱਗਿਆ, ਇੱਕ ਗੱਲ ਸੱਚ ਜਾਣੀਂ, ਅਲਬੇਲ ਨੂੰ ਇਹ ਨਹੀਂ ਪਤਾ ਉਹਨਾਂ ਕੋਲ ਕਿੰਨੀ ਜ਼ਮੀਨ ਹੈ ਤੇ ਕਿੰਨਾ ਪੈਸਾ ਹੈ। ਮੰਡੀ ਦੇ ਦੂਜੇ ਸਾਰੇ ਆੜ੍ਹਤੀਏ ਅਲਬੇਲ ਤੋਂ ਪੈਸੇ ਲੈ ਕੇ ਵਰਤਦੇ ਨੇ। ਚੱਲ ਛੱਡ, ਆਪਾਂ ਨੂੰ ਅਲਬੇਲ ਦਾ ਕੀ ਭਾਅ ਏ, ਹੋਊਗਾ ਅਰਬਪਤੀ ਹੋਵੇ ਚਾਹੇ। ਆਪਣੇ ਘਰੇ ਹੋਊਗਾ। ਨਹੀਂ, ਐ ਨਹੀਂ ਉਹ, ਆਪਾਂ ਨੂੰ ਤਾਂ ਚੰਗਾ, ਆਪਣੇ ਤਾਂ ਅੜੇ ਥੁੜੇ ਉਹੀ ਕੰਮ ਆਉਂਦਾ। ਗੁਰਜੰਟ ਨੂੰ ਆਪਣੇ ਨੂੰ ਨੌਕਰੀ ਅਲਬੇਲ ਦੇ ਪੈਰੋਂ ਹੀ ਲੱਗੀ ਹੈ। ਮੈਨੂੰ ਤਾਂ ਭਾਈ ਤੂੰ ਅਲਬੇਲ ਤੋਂ ਵੱਧ ਐ, ਹੋਰ ਕਿਸੇ ਤੋਂ ਮੈਂ ਕੀ ਲੈਣਾ। ਦਿਆਲੋ, ਮੈਂ ਵੱਡੇ ਭਾਈ ਦਾ ਗੁਣ ਨਹੀਂ ਭੁੱਲ ਸਕਦਾ। ਉਹ ਕਿਵੇਂ ਐ? ਜੇ ਮੈਨੂੰ ਉਦੋਂ ਟੋਕਦਾ ਨਾ ਰਹਿੰਦਾ, ਵੱਢ ਖਾਊਂ ਨਾ ਕਰਦਾ, ਤਾਂ ਮੈਂ ਅੱਡ ਨਹੀਂ ਸੀ ਹੋਣਾ, ਜ਼ਮੀਨ ਨਹੀਂ ਸੀ ਵੰਡਾਉਣੀ ਤੇ ਸ਼ਾਇਦ ਵਿਆਹ ਵੀ ਨਹੀਂ ਸੀ ਕਰਾਉਣਾ। ਵਿਆਹ ਨਹੀਂ ਸੀ ਕਰਾਉਣਾ? ਉਹ ਕਿਵੇਂ ਵੇ? ਸੰਤਾ ਮੈਨੂੰ ਟੋਕ ਟਕਈਆ ਰੱਖਦਾ ਸੀ, ਗਾਲ੍ਹਾਂ ਦਿੰਦਾ, ਮੈਂ ਅੱਕ ਕੇ ਅੱਡ ਹੋਇਆ। ਅੱਕੇ ਬਏ ਨੇ ਜ਼ਮੀਨ ਵੰਡਾਈ, ਅੱਡ ਹੋ ਕੇ ਖੇਤੀ ਤੋਂ ਖਹਿੜਾ ਛੁੱਟ ਗਿਆ, ਅਲਬੇਲ ਦੀ ਸੰਗਤ ਹੋ ਗਈ ਤੇ ਹੁਣ ਆ ਬੈਠੇ ਆਂ, ਮੌਜਾਂ ਕਰਦੇ ਆਂ। ਨਿੰਮੋ ਜਦੋਂ ਤਿੰਨ ਗਲਾਸਾਂ ਵਿੱਚ ਚਾਹ ਲੈ ਕੇ ਆਈ, ਦਿਆਲੋ ਉਦਾਸ ਹੋਈ ਬੈਠੀ ਸੀ। ਨਿੰਮੋ ਹੱਸੀ, ਨੀ ਐਂ ਬੈਠੀ ਐਂ, ਪਿੱਛੋਂ ਤੈਨੂੰ ਕੀ ਆਖਤਾ ਤੇਰੇ ਦਿਓਰ ਨੇ? ਲੈ, ਮੈਂ ਕੀ ਆਖਣਾ ਸੀ ਭਲਾ ਇਹਨੂੰ। ਜੋਰਾ ਵੀ ਹੱਸਣ ਲੱਗ ਪਿਆ। ਦੋਵਾਂ ਨੂੰ ਹੱਸਦਾ ਦੇਖ ਕੇ ਦਿਆਲੋ ਹੋਰ ਵੀ ਉਦਾਸ ਹੋ ਗਈ। ਆਪਣੀ ਚੁੱਪ ਤੋੜਨ ਲਈ ਫੇਰ ਉਹਨੇ ਗੱਲ ਬਦਲੀ, ਜੋਰਿਆ ਭਾਈ, ਪਹਿਲੀ ਵਾਰ ਹੀ ਤੂੰ ਉਹਨੂੰ ਪਤਾ ਨਹੀਂ ਕਹੀ ਜਿਹੀ ਦੇਤੀ, ਉਹ ਤਾਂ ਉੱਦਣ ਦਾ ਹੀ ਮੰਜੇ ਤੇ ਪਿਆ, ਉੱਠਣ ਨੂੰ ਅਰੂੰਗਾ ਜਿਹਾ ਨਹੀਂ ਕਰਦਾ ਜਾਣੀ ਦੀ। ਮੈਂ ਸਮਝ ਗਿਆ, ਪਿਛਲੀ ਵਾਰ ਚੀਜ਼ ਹੀ ਮਾੜੀ ਸੀ, ਉੱਤੋਂ ਹੀ ਧੋਖਾ ਹੋ ਗਿਆ, ਸਾਰਿਆਂ ਦੇ ਇਹੀ ਲਾਂਭੇ ਨੇ। ਫੇਰ ਕਹਿਣ ਲੱਗਿਆ, ਜਿੰਨੀ ਕੁ ਪਈ ਐ ਉਹ ਸਿੱਟ ਪਰਾਂ, ਲੈ ਮੈਂ ਤੈਨੂੰ ਹੋਰ ਦਿੰਨਾ।
ਇਹਦਾ ਨਜ਼ਾਰਾ ਦੇਖੀਂ, ਪਹਿਲੇ ਮਾਵੇ ਨਾਲ ਹੀ ਉੱਠ ਖੜ੍ਹਾ ਹੋਊਗਾ। ਉਹ ਉੱਠ ਕੇ ਅੰਦਰ ਕਮਰੇ ਵਿੱਚ ਗਿਆ ਤੇ ਇੱਕ ਭਰੀ ਡੱਬੀ ਦਿਆਲੋ ਨੂੰ ਲਿਆ ਕੇ ਫੜਾ ਦਿੱਤੀ। ਪਰ ਡੱਬੀ ਲੈ ਕੇ ਦਿਆਲੋ ਫੇਰ ਵੀ ਬੈਠੀ ਸੀ। ਇੱਧਰ ਉੱਧਰ ਦੀਆਂ ਇੱਕ ਦੋ ਹੋਰ ਫਜ਼ੂਲ ਜਿਹੀਆਂ ਗੱਲਾਂ ਕਰਕੇ ਕਹਿਣ ਲੱਗੀ, ਅਸੀਂ ਤਾਂ ਭਾਈ ਬਾਹਲੇ ਔਖੇ ਹੋ ਗਏ, ਕੁਝ ਪੈਸੇ ਦੇ ਸਾਨੂੰ। ਇਹ ਝੂਠ, ਜੋਰੇ ਨੇ ਅੱਖਾਂ ਝਮਕ ਕੇ ਰੁੱਖਾ ਜਵਾਬ ਦਿੱਤਾ। ਦਿਆਲੋ ਸੁੰਨ ਦੀ ਸੁੰਨ ਰਹਿ ਗਈ। ਕੋਲ ਖੜ੍ਹੀ ਨਿੰਮੋ ਕੁਝ ਨਹੀਂ ਬੋਲੀ। ਫਿਰ ਜੂਠੇ ਗਲਾਸ ਨਿੱਕੀ ਟਰੇ ਵਿੱਚ ਰੱਖ ਕੇ ਅੰਦਰ ਨੂੰ ਤੁਰ ਗਈ। ਜੋਰਾ ਹੀ ਫੇਰ ਬੋਲਿਆ, ਦਸ ਹਜ਼ਾਰ ਪਹਿਲਾਂ ਦਿੱਤਾ ਸੀ, ਤਿੰਨ ਸਾਲ ਹੋ ਗਏ, ਇੱਕ ਕੌਡੀ ਨਹੀਂ ਮੁੜੀ। ਮੈਂ ਕਿਹੜਾ ਵਿਆਜ ਲੈਨਾ, ਮੇਰਾ ਤਾਂ ਮੂਲ ਹੀ ਮੂਲ ਹੈ। ਬਈ ਭਲਿਓ ਮਾਣਸੋ, ਕੁਝ ਤਾਂ ਹੱਥ ਝਾੜੋ ਨਾ। ਫੇਰ ਕਹਿਣ ਲੱਗਿਆ, ਮੈਂ ਤਾਂ ਪਹਿਲਾਂ ਹੀ ਬਹੁਤ ਕਰੀ ਜਾਂਦਾ, ਛੇ ਕਿੱਲੇ ਜ਼ਮੀਨ ਵਾਹੁੰਦਿਆਂ ਨੂੰ ਸਾਰੀ ਉਮਰ ਹੋ ਗਈ, ਬਸ ਇੱਕ ਕਣਕ ਹੈ ਖਾਣ ਨੂੰ। ਕਦੇ ਪੁੱਛਿਆ ਬਈ ਐਤਕੀ ਕਿੰਨੀ ਫਸਲ ਹੋਈ ਹੈ, ਕਿੰਨਾ ਹਿੱਸਾ ਬਣਦਾ ਮੇਰਾ, ਬਈ ਦਿਓ ਮੈਨੂੰ? ਫੇਰ ਅੱਖਾਂ ਕੱਢੀਆਂ। ਉਹ ਕੀਮਤੀ ਤਾਂ ਮੇਰਾ ਸਾਲਾ ਕਰਿਆੜ ਊਈਂ ਵਧਾਈ ਜਾਂਦਾ ਰਕਮ। ਕਦੇ ਪੁੱਛਿਆ ਸੰਤੇ ਨੇ ਜਾ ਕੇ ਬਈ ਕਿੰਨੇ ਰੁਪਈਏ ਸੈਂਕੜਾ ਵਿਆਜ ਲੈਨਾ ਭਾਈ? ਅੰਨ੍ਹੀ ਦੇ ਥੇਹ ਚੱਲਦਾ ਉਹਦਾ ਸਾਰਾ ਧੰਦਾ। ਉਹਨੇ ਤਾਂ ਕਿੰਨੇ ਘਰ ਪੱਟ ਕੇ ਵਗਾਹ ਤੇ, ਤੁਸੀਂ ਕਿਹਦੇ ਵਿਚਾਰੇ ਹੋ? ਦਿਆਲੋ ਉਹਦੇ ਵੱਲ ਖਾਲੀ-ਖਾਲੀ ਅੱਖਾਂ ਨਾਲ ਝਾਕ ਰਹੀ ਸੀ। ਜੋਰੇ ਦੀਆਂ ਗੱਲਾਂ ਨੇ ਉਹਨੂੰ ਉੱਠਣ ਜੋਗਾ ਵੀ ਨਹੀਂ ਛੱਡਿਆ ਸੀ। ਉਹਨੇ ਪੁੱਛਿਆ, ਕਿੰਨਾ ਏ ਕੀਮਤੀ ਦਾ? ਦੋ ਲੱਖ ਕਹਿੰਦਾ ਹੁੰਦਾ ਤੇਰਾ ਭਾਈ। ਫੇਰ ਦੋ ਲੱਖ ਤਾਂ ਥੋਥੋਂ ਅਗਲੇ ਜਨਮ 'ਚ ਵੀ ਨਹੀਂ ਮੁੜਨਾ, ਕੀ ਕਰੋਗੇ? ਦਿਆਲੋ ਨੇ ਅੱਖਾਂ ਭਰ ਲਈਆਂ। ਨਾਲੇ ਆੜ੍ਹਤੀਆ ਬਦਲਣ ਦੀ ਕੀ ਲੋੜ ਸੀ? ਮੈਥੋਂ ਪੁੱਛਿਆ ਸੰਤੇ ਨੇ? ਪਹਿਲਾ ਆੜ੍ਹਤੀਆ ਰੌਣਕੀ ਬਾਣੀਏ ਦਾ ਮੁੰਡਾ ਸਰੂਪ ਕੀ ਮਾੜਾ ਸੀ? ਅੱਸੀ ਹਜ਼ਾਰ ਸੀ ਸਾਰਾ ਉਹਦਾ, ਇਹਨੇ ਦੋ ਲੱਖ ਬਣਾ ਲਿਆ। ਕਬੀਲਦਾਰੀ ਦਾ ਕੀ ਕਰੀਏ ਜੋਰਿਆ, ਖੂਹ ਐ। ਹੋਰ ਪੈਸਿਆਂ ਦੀ ਲੋੜ ਸੀ, ਸਰੂਪ ਦਿੰਦਾ ਨਹੀਂ ਦੀਂਹਦਾ ਸੀ, ਗੇੜੇ ਮਰਵਾਈ ਜਾਂਦਾ, ਹਾਰ ਕੇ ਬਦਲਿਆ ਉਹਨੂੰ। ਹੋਰ ਪੈਸੇ ਲਏ ਬਗੈਰ ਸਰਦਾ ਨਹੀਂ ਸੀ। ਕੀਮਤੀ ਨੇ ਤਾਂ ਆਪਦੀ ਸਾਮੀ ਵਧਾਉਣੀ ਸੀ ਇੱਕ ਬਸ। ਹੋਰ ਕੀਮਤੀ ਦੇ ਪੈਸਿਆਂ 'ਚ ਕੀ ਖੰਡ ਪਈ ਸੀ ਵੀ ਉਹ ਸਰੂਪ ਦੇ ਪੈਸਿਆਂ 'ਚ ਹੈ ਨਹੀਂ ਸੀ। ਸਰੂਪ ਸਮਝਦਾਰ ਆੜ੍ਹਤੀਆ ਏ, ਉਹ ਤੁਹਾਡੀ ਪਹੁੰਚ ਦੇਖ ਕੇ ਪੈਸੇ ਦਿੰਦਾ ਸੀ। ਇਹ ਕੀਮਤੀ ਸਹੁਰਾ ਮੇਰਾ ਅਰਲਾ ਸੇਠ ਹੀ ਸਿੱਟੀ ਜਾਂਦਾ, ਇਹ ਨਹੀਂ ਦੇਖਦਾ ਬਈ ਇੰਨਾ ਪੈਸਾ ਇਹ ਮੋੜੂ ਕਿਵੇਂ, ਕਿੱਥੋਂ ਆਊ ਜੱਟ ਕੋਲ ਜਾਂ ਕੋਈ ਹੋਰ ਪੱਖਾ ਪਾਊ ਤੁਹਾਨੂੰ, ਪੱਟ ਕੇ ਵਗਾ ਦਊ। ਸੰਤੇ ਨੇ ਆੜ੍ਹਤੀਆ ਬਦਲ ਕੇ ਇਹ ਕੋਈ ਚੰਗਾ ਕੰਮ ਨਹੀਂ ਕੀਤਾ। ਦਿਆਲੋ ਘਰ ਨੂੰ ਜਾਣ ਲਈ ਉੱਠ ਖੜ੍ਹੀ। ਉਹਦੀ ਚੁੰਨੀ ਲੱਕੜ ਦੀ ਕੁਰਸੀ ਵਿੱਚ ਫਸ ਗਈ ਸੀ। ਔਖੀ ਜਿਹੀ ਹੁੰਦੀ ਤੇ ਬੁੜਬੁੜ ਕਰਦੀ ਦੇਖ ਕੇ ਨਿੰਮੋ ਭੱਜ ਕੇ ਉਹਦੇ ਕੋਲ ਆਈ ਤੇ ਉਹਦੀ ਚੁੰਨੀ ਕੁਰਸੀ ਵਿੱਚੋਂ ਕੱਢ ਦਿੱਤੀ। ਬੋਲੀ, ਕੁਰਸੀਆਂ ਪੁਰਾਣੀਆਂ ਹੋ ਗਈਆਂ, ਜੈਖਣੀਆਂ ਡੱਚ-ਡੱਚ ਹਿਲਦੀਆਂ ਨੇ। ਕੋਠੀ ਨਵੀਂ ਪਾ ਲਈ, ਕੁਰਸੀਆਂ ਵੀ ਨਵੀਆਂ ਚਾਹੀਦੀਆਂ ਨੇ ਫਿਰ।
ਦਿਆਲੋ ਫੋਕਾ ਜਿਹਾ ਮੁਸਕਰਾਈ। ਉਹਦੀ ਦੇਹ ਝੂਠੀ ਹੋਈ ਹੋਈ ਸੀ। ਉਹਦੀ ਇਸ ਮੁਸਕਣੀ ਵਿੱਚ ਕੋਈ ਵੀ ਤੱਤ ਨਹੀਂ ਸੀ। ਜੋਰੇ ਨੇ ਉਹਨੂੰ ਖਰੀਆਂ ਗੱਲਾਂ ਸੁਣਾ ਦਿੱਤੀਆਂ ਸਨ। ਮੈਂ ਇੱਕ ਦਿਨ ਸਮਝੌਤੀ ਵੀ ਦਿੱਤੀ ਸੀ ਸੰਤੇ ਨੂੰ ਬਈ ਜੇ ਆੜ੍ਹਤੀਆ ਬਦਲਣਾ ਹੀ ਹੈ ਤਾਂ ਅਲਬੇਲ ਠੀਕ ਰਹੂਗਾ, ਘਰ ਦਾ ਬੰਦਾ ਏ ਆਪਣਾ, ਸੌ ਹਾਰ ਨਿਮਾਰ ਹੁੰਦਾ। ਪਰ ਕਾਹਨੂੰ, ਆਪੇ ਹੀ ਉਹ ਕੀਮਤੀ ਜਾ ਕੀਤਾ। ਲੈ ਲਿਆ ਸਵਾਦ, ਦੋ ਲੱਖ ਬਣਾਈ ਬੈਠਾ। ਪੁੱਛਣ ਵਾਲਾ ਹੋਵੇ, ਕਿਉਂ ਬਈ ਕਾਹਦਾ ਹੋ ਗਿਆ ਇਹ ਦੋ ਲੱਖ? ਜੋਰਾ ਹਾਲੇ ਵੀ ਖਹਿੜਾ ਨਹੀਂ ਛੱਡ ਰਿਹਾ ਸੀ। ਉਹ ਜਵਾਬ ਦੇਣਾ ਚਾਹੁੰਦੀ ਸੀ, ਜੈਲੇ ਦਾ ਵਿਆਹ ਹੋਰ ਕਿੱਥੋਂ ਹੋਇਆ? ਉਹਨਾਂ ਦਿਨਾਂ 'ਚ ਤਾਂ ਪੈਸਿਆਂ ਦੀ ਲੋੜ ਸੀ, ਉਹਨਾਂ ਦਿਨਾਂ 'ਚ ਹੀ ਤਾਂ ਆੜ੍ਹਤੀਆ ਬਦਲਿਆ ਸੀ। ਪਰ ਉਹ ਬੋਲੀ ਨਹੀਂ। ਚੁੰਨੀ ਦੀ ਬੁੱਕਲ ਮਾਰ ਕੇ ਉਹਨਾਂ ਦੇ ਘਰੋਂ ਬਾਹਰ ਜਾਣ ਲੱਗੀ। ਨਿੰਮੋ ਛੇਤੀ ਦੇ ਕੇ ਅੰਦਰ ਕਿਧਰੋਂ ਆ ਕੇ ਉਹਦੇ ਨਾਲ ਰਲੀ। ਉਹਦਾ ਚਿੱਤ ਠੀਕ ਕਰਨ ਲਈ ਹੱਸ ਕੇ ਜੇ ਪੁੱਛਣ ਲੱਗੀ, ਜੈਲੇ ਦੇ ਮੁੰਡੇ ਦਾ ਨੱਕ ਮੂੰਹ ਕਿਹਦੇ ਤੇ ਗਿਆ? ਜੈਲਾ ਹੀ ਐ ਸਾਵਾਂ, ਦਿਆਲੋ ਨੇ ਭਰੜਾਇਆ ਜਿਹਾ ਬੋਲ ਕੱਢਿਆ। ਚੰਗਾ ਭਾਈ, ਜਿਉਂਦਾ ਰਹੇ ਵਿਚਾਰਾ। ਫੇਰ ਪੁੱਛਿਆ, ਕਦੋਂ ਲੈ ਕੇ ਆਉਂਗੇ ਬਹੂ ਨੂੰ? ਆਪੇ ਹੀ ਛੱਡ ਕੇ ਜਾਣਗੇ ਉਹ, ਦੇਖੋ। ਅਤੇ ਫੇਰ ਇਹ ਕਹਿ ਕੇ ਕਾਹਲ ਨਾਲ ਤੁਰਨ ਲੱਗੀ, ਚੰਗਾ ਨੀ ਜਾਨੀ ਆਂ ਮੈਂ ਤਾਂ, ਉਡੀਕੀ ਜਾਂਦਾ ਹੋਊਗਾ ਤੇਰਾ ਜੇਠ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।